ਸਤਿ ਸ਼੍ਰੀ ਅਕਾਲ ਜੀ, ਕਲੇਰ ਕਲੋਥ ਹਾਊਸ ਚੈਨਲ ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਸੂਟ ਜਿਹੜੇ ਤੁਸੀਂ ਹਮੇਸ਼ਾ ਬਹੁਤ ਪਸੰਦ ਕਰਦੇ ਹੋ। ਤੇ ਇਸ ਵਾਰੀ ਇਸ ਸੀਜ਼ਨ 'ਚ ਪਹਿਲੀ ਵਾਰੀ ਆ ਰਹੀ ਹੈ ਵੀਡੀਓ ਬਰੋਕੇਡ, ਠੀਕ ਹੈ। ਹਮੇਸ਼ਾ ਹਿੱਟ ਰਹਿੰਦੀ ਹੈ ਸਾਡੀ ਬਰੋਕੇਡ ਤੇ ਅੱਜ ਤੁਹਾਨੂੰ ਦਿੰਦੇ ਹਾਂ, ਕਿਉਂਕਿ ਕੋਈ ਐਸਾ ਵਿਆਹ ਸ਼ਾਦੀ, ਕੋਈ ਐਸੀ ਪਾਰਟੀ ਤੇ ਕੋਈ ਐਸਾ ਦੇਣ ਲੈਣ ਸਾਡਾ ਪੂਰਾ ਨਹੀਂ ਹੁੰਦਾ ਜਿਹਦੇ 'ਚ ਬਰੋਕੇਡ ਦੇ ਸੂਟ ਨਾ ਹੋਣ। ਤੇ ਲਓ ਜੀ, ਅੱਜ ਆਪਾਂ ਸ਼ੁਰੂ ਕਰਦੇ ਹਾਂ। ਦੋ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਦਵਾਂਗੇ ਤੁਹਾਨੂੰ ਬਰੋਕੇਡ ਦੇ ਵਿੱਚ। ਤੇ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇਹ ਵਾਲੀ ਤੋਂ। ਇਹ ਲਓ ਜੀ, ਤੁਹਾਨੂੰ ਪ੍ਰਿੰਟ ਐਂਡ ਕਲਰ ਬਹੁਤ ਜ਼ਿਆਦਾ ਪਿਆਰੀ ਨੇ, ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ, ਪਿਛਲੇ ਸਾਲਾਂ ਤੋਂ ਅਸੀਂ ਤੁਹਾਨੂੰ ਦੇ ਰਹੇ ਹਾਂ। ਤੇ ਲਓ, ਇਹ ਹੈਗਾ ਜੀ ਰਾਮਾ ਗ੍ਰੀਨ, ਸੀ ਗ੍ਰੀਨ ਜਿਹਾ ਹੁੰਦਾ ਜਿਹੜਾ, ਹਨਾ? ਹਾਂ, ਲਓ, ਇੱਥੇ ਦੁਪੱਟੇ ਤੋਂ ਤੁਹਾਨੂੰ ਹੋਰ ਜ਼ਿਆਦਾ ਕਲੀਅਰ ਹੋ ਜੂ ਕਲਰ, ਠੀਕ ਹੈ। ਹੁਣ ਮੈਂ ਤੁਹਾਨੂੰ ਇੱਕ ਦੇ ਪੂਰੀ ਡਿਟੇਲ ਦਿਖਾਉਂਗੀ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਇਹਨਾਂ ਦੇ ਕਲਰ ਦਿਖਾਉਣੀ ਆ। ਫੈਬਰਿਕ ਤੁਹਾਡੇ ਕੋਲ ਏ ਕਲਾਸ ਆਊਗਾ, ਤੁਹਾਡੇ ਕੋਲੇ ਬਹੁਤ ਜਣਿਆਂ ਕੋਲੇ ਤਾਂ ਪਹਿਲਾਂ ਆਇਆ ਹੀ ਹੋਇਆ, 2-3 ਸਾਲ ਤੋਂ ਅਸੀਂ ਤੁਹਾਨੂੰ ਦੇ ਰਹੇ ਹਾਂ। ਲਓ ਜੀ, ਇਹ ਰਿਹਾ ਤੁਹਾਡਾ ਪਿੰਕ ਕਲਰ ਦੀ ਵਿੱਚ ਬੁਣਤੀ ਹੈ। ਇਹ ਡਬਲ, ਹਾਂ, ਇਹ ਡਬਲ ਬੁਣਤੀ ਦਾ ਹੋਊਗਾ, ਠੀਕ ਹੈ। ਪਿੰਕ ਜਿਹੇ ਕਲਰ ਦੇ ਵਿੱਚ ਬਰੀਕ ਬਰੀਕ ਬੁਣਤੀ, ਬਹੁਤ ਪਿਆਰਾ ਸੂਟ ਹੈ। ਤੇ ਫਿਰ ਇਹਦੇ ਵਿੱਚ ਤੁਹਾਨੂੰ ਇੱਥੇ ਮਿਲ ਰਿਹਾ ਜੀ ਇਹ ਬਾਰਡਰ। ਬਾਰਡਰ ਤੁਹਾਨੂੰ ਡਬਲ ਮਿਲੂਗਾ, ਦੂਸਰਾ ਬਾਰਡਰ ਇੱਧਰ ਇਹਦੇ ਫੋਲਡਿੰਗ ਚ ਆਇਆ ਹੋਇਆ, ਉਹ ਤੁਸੀਂ ਦੂਸਰਾ ਬਾਰਡਰ ਜਿਹੜਾ ਆਪਣੀਆਂ ਬਾਟਮ ਤੇ ਜਾਂ ਬਾਹਾਂ ਤੇ ਕਿਤੇ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ। ਤੇ ਲਓ ਜੀ, ਇਸ ਨੀਚੇ ਬਿਲਕੁਲ ਐਨ, ਮਤਲਬ ਕੋਈ ਇਹ ਨਹੀਂ ਕਿ ਧਾਗੇ ਹੈ ਜਾਂ ਕੁਛ ਹੈ, ਬਹੁਤ ਸੋਹਣਾ ਸੂਟ। ਤੇ ਨਾਲ ਇਹਦੇ ਕਰੇਪ ਦੀ ਲੱਗੀ ਹੋਈ ਹੈ ਬਾਟਮ, ਠੀਕ ਹੈ ਜੀ। ਤੇ ਨਾਲ ਤੁਹਾਨੂੰ 2.5 ਮੀਟਰ ਹੁੰਦੀ ਬਾਟਮ, ਹਾਂ, 2.5 2.5 ਦਾ ਕੱਟ ਹੋਊਗਾ। ਏ ਕਲਾਸ ਤੁਹਾਡੇ ਕੋਲ ਫੈਬਰਿਕ ਆਉਣਾ ਹੈ, ਬਹੁਤ ਹੀ ਪਿਆਰਾ। ਤੇ ਲਓ ਜੀ, ਅਸੀਂ 2-3 ਸਾਲ ਤੋਂ ਤੁਹਾਨੂੰ ਦੇ ਰਹੇ ਹਾਂ, ਕਿਸੇ ਕਿਸਮ ਦੀ ਕੋਈ ਕੰਪਲੇਂਟ ਨਹੀਂ। ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਚਿਨੌਨ ਦਾ ਦੁਪੱਟਾ ਤੇ ਇਹਦੇ ਫੋਰ ਸਾਈਡ ਸਲਵਾਰ ਨਾਲ ਦੀ ਪੱਟੀ ਲੱਗੀ ਹੋਊ, ਸੌਰੀ, ਸੂਟ ਨਾਲ ਦੀ ਪੱਟੀ ਹੈ, ਸ਼ਰਟ ਨਾਲ ਦੀ, ਠੀਕ ਹੈ ਜੀ। ਖੁੱਲੇ ਡੁੱਲੇ ਦੁਪੱਟੇ ਮਿਲਣਗੇ ਤੁਹਾਨੂੰ, ਚਿਨੌਨ ਦਾ ਦੁਪੱਟਾ ਸਿੰਗਲ ਕਲਰ ਦਾ। ਤੇ ਪ੍ਰਾਈਸ ਮਿਲੂਗਾ ਡਬਲ ਪਲਾਈ ਵਾਲੇ ਦਾ 3550, ਠੀਕ ਹੈ ਜੀ। ਇਹ ਤੁਹਾਨੂੰ 3550 ਚ ਮਿਲਣਾ ਹੈ। ਮੈਂ ਹੁਣ ਤੁਹਾਨੂੰ ਇਹਦੇ ਕਲਰ ਦਿਖਾ ਦਿੰਨੀ ਹੈ। ਬੇਫਿਕਰ ਹੋ ਕੇ ਚੀਜ਼ ਖਰੀਦਣੀ ਹੈ, ਜੋ ਤੁਹਾਨੂੰ ਦਿਖਾਵਾਂਗੇ, ਜੋ ਦੱਸਾਂਗੇ, ਉਹੀ ਚੀਜ਼ ਤੁਹਾਡੇ ਕੋਲੇ ਆਊਗੀ। ਲਓ ਜੀ, ਅਗਲਾ ਕਲਰ ਇਹ ਮਿਲੂਗਾ ਤੁਹਾਨੂੰ, ਬੁਣਤੀ ਨੋਟ ਕਰ ਲਓ। ਕੱਚੇ ਪੀਲੇ ਦੇ ਵਿੱਚ ਮਹਿੰਦੀ ਰੰਗਾ ਜਿਹਾ ਪ੍ਰਿੰਟ ਹੈ। ਤੇ ਲਓ ਜੀ ਕੁੜੀਓ, ਦੇਖੋ ਤੁਸੀਂ, ਬਹੁਤ ਹੀ ਸੋਹਣਾ ਲੱਗਣ ਵਾਲਾ ਹੈ। ਇਹ ਕੱਚੇ ਜਿਹੇ ਕਲਰ ਵੀ ਬਹੁਤ ਪਿਆਰੇ ਲੱਗਦੇ ਹੁੰਦੇ। ਲਓ, ਬਹੁਤ ਪਿਆਰਾ ਕਰੇਪ ਦੀ ਬਾਟਮ, ਚਿਨੌਨ ਦਾ ਦੁਪੱਟਾ ਤੇ ਨਾਲ ਇਹ ਛੋਟੀ ਬੁਣਤੀ ਦਾ ਬਾਰਡਰ ਡਬਲ ਡਬਲ ਹੀ ਮਿਲੂਗਾ ਤੁਹਾਨੂੰ ਸਾਰਿਆਂ ਨੂੰ, ਠੀਕ ਹੈ ਜੀ। ਲਓ, ਤੇ ਇਹ ਕਲਾਸ ਤੁਹਾਡੇ ਕੋਲੇ ਫੈਬਰਿਕ ਬਹੁਤ ਹੀ ਸੋਹਣਾ ਜਿਹਾ। ਅਗਲਾ ਲਓ ਜੀ, ਅਨੀਅਨ ਪਿੰਕ ਜਿਹਾ ਟੋਨ ਹੈ, ਬਹੁਤ ਪਿਆਰਾ। ਲਓ, ਤੇ ਨਾਲ ਇਹਦੇ ਬਲੂ ਜਿਹੀ ਵਿੱਚ ਤੁਹਾਨੂੰ ਬੁਣਤੀ ਦਿਸ ਰਹੀ ਹੈ, ਠੀਕ ਹੈ ਜੀ। ਅਨੀਅਨ ਪਿੰਕ ਕਲਰ ਦੀ ਨਾਲ ਇਹਦੇ ਕਰੇਪ ਦੀ ਬਾਟਮ। ਬਹੁਤ ਸੋਹਣੇ ਸੂਟ ਤੁਹਾਡੇ ਕੋਲੇ ਪਹੁੰਚਣੇ ਨੇ, ਐਂਡ ਸੁਪੀਰੀਅਰ ਕੁਆਲਿਟੀ ਦੀ ਤੁਹਾਨੂੰ ਸਲਵਾਰ ਦਾ ਫੈਬਰਿਕ ਜਿਹੜਾ ਲੱਗਿਆ ਹੋਇਆ, ਠੀਕ ਹੈ ਜੀ। ਸਿਰਫ 3550 ਚ।
ਇਹ ਮਤਲਬ ਟ੍ਰਿਪਲ ਬੁਣਤੀ ਵਾਲੇ ਹੈ।
ਹਾਂ, ਡਬਲ ਟ੍ਰਿਪਲ ਵਾਲੀ ਨੇ।
ਹਾਂ, ਇਹ ਟ੍ਰਿਪਲ ਬੁਣਤੀ ਵਾਲੇ ਸਾਰੇ ਜਿਹੜੇ 35 50 ਵਾਲੇ, ਡਬਲ ਵਾਲੇ ਹਜੇ ਹੋਰ ਦਿਖਾਉਂਗੀ। ਠੀਕ ਹੈ ਜੀ, ਲਓ ਜੀ, ਤੀਰੀ ਬੁਣਤੀ ਦੇ ਨੇ, ਦੋ ਦੋ ਕਲਰ ਵਿੱਚ ਤੁਹਾਨੂੰ ਦਿਖ ਰਹੇ ਨੇ ਬੇਸ ਕਲਰ ਤੋਂ ਇਲਾਵਾ। ਠੀਕ ਹੈ ਜੀ, ਅਗਲਾ ਕਲਰ ਨੋਟ ਕਰ ਲਓ। ਇਹ ਤੁਹਾਨੂੰ ਮਿਲੂਗਾ ਜੀ ਕਲਰ ਸਲਵਾਰ ਤੋਂ ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਊਗਾ। ਆ ਲਓ, ਪੀਚੀ ਜਿਹਾ ਹਨਾ?
ਹਾਂਜੀ।
ਹਾਂ, ਪੀਚੀ ਜਿਹਾ ਕਲਰ ਸਲਵਾਰ ਦਾ ਤੇ ਉਹਦੇ ਵਿੱਚ ਪਿੰਕ ਐਂਡ ਮਹਿੰਦੀ ਜਿਹਾ ਕਲਰ ਹੈ ਇਹ ਜਿਹੜਾ ਵਿੱਚ ਦਿਖ ਰਿਹਾ ਬੁਣਤੀ 'ਚ। ਠੀਕ ਹੈ, ਤਿੰਨ ਪਲਾਈ ਦਾ ਇਹ ਸੂਟ ਹੈ ਜਿਹੜਾ ਤੁਹਾਨੂੰ ਹੁਣ ਦਿਖਾਇਆ, ਡਬਲ ਪਲਾਈ ਦੇ ਬਾਅਦ ਚ ਦਿਖਾਉਣੀ ਹੈ। ਆਹ ਤੁਹਾਨੂੰ ਮਿਲੂਗੀ ਇਹਦੀ ਚੁੰਨੀ। ਠੀਕ ਹੈ ਜੀ, 3550 ਚ। ਅਗਲਾ ਆ ਗਿਆ, ਲਓ ਜੀ, ਅਗੇਨ ਬਹੁਤ ਹੀ ਸੋਹਣਾ ਬੁਣਤੀ ਤੇ ਪ੍ਰਿੰਟਿੰਗ ਬਹੁਤ ਸੋਹਣੀ ਹੈ ਇਹਨਾਂ ਦੀ ਤੇ ਫੈਬਰਿਕ ਤਾਂ ਸੋਹਣਾ ਹੈ ਹੀ ਹੈ। ਲਓ ਜੀ, ਥੋੜਾ ਜਿਹਾ ਇਹ ਜਿਹੜਾ ਆਪਾਂ ਜਾਮਣੀ ਜਿਹੀ ਭਾ ਮਾਰਦੀ ਹੁੰਦੀ ਹੈ ਨਾ, ਹਾਂ, ਜਾਮਣੀ ਜਿਹਾ ਬਾਟਮ ਹੈ ਤੇ ਵਿੱਚ ਇਹਦੇ ਗ੍ਰੀਨਿਸ਼ ਮਹਿੰਦੀ ਜਿਹਾ ਪ੍ਰਿੰਟ। ਲਓ ਜੀ, ਇਹ ਵੀ ਸਾਰੇ ਇਹੀ ਹੈ?
ਨਹੀਂ, ਇੱਧਰਲੇ।
ਓਕੇ, ਇਹ ਸਾਰੇ ਇਹਦੇ ਨਾਲ ਦੇ ਹੈ?
ਹਾਂਜੀ।
ਲਓ ਜੀ, ਅਗਲਾ, ਇਹ ਸਾਰੇ ਟ੍ਰਿਪਲ ਪਲਾਈ ਦੇ ਦਿਖਾ ਰਹੀ ਹਾਂ, ਤਿੰਨ ਪਲਾਈ ਦੇ। ਠੀਕ ਹੈ ਜੀ, ਲਓ ਇਹ ਕਲਰ ਆ ਗਿਆ, ਬਾਟਮ ਕਲਰ ਨੋਟ ਕਰ ਲਓ, ਪੀਚ ਜਿਹਾ ਹੀ ਕਲਰ ਹੁੰਦਾ ਇਹ ਵੀ, ਹਨਾ?
ਹਾਂਜੀ।
ਹਾਂ, ਲਓ ਜੀ, ਤੇ ਇਹਦਾ ਬੁਣਤੀ ਦੇਖੋ ਕਿੰਨੀ ਪਿਆਰੀ ਹੋਈ ਵੀ ਇਹ 'ਚ। ਜਿਹੜਾ ਇੱਕ ਇਹਦੇ 'ਚ ਗ੍ਰੇ ਜਿਹਾ ਕਲਰ ਦਿਖ ਰਿਹਾ, ਬਲੈਕਿਸ਼ ਗ੍ਰੇ ਜਿਹਾ, ਉਹਨੇ ਇਹਨੂੰ ਬਹੁਤ ਸੋਹਣੀ ਲੁੱਕ ਦਿੱਤੀ ਹੈ, ਬਹੁਤ ਹੀ ਪਿਆਰੀ ਪ੍ਰਿੰਟਿੰਗ। ਤੇ ਆਹ ਇਹਦਾ ਬਾਰਡਰ ਮਿਲੂਗਾ ਤੁਹਾਨੂੰ, ਲਓ ਠੀਕ ਹੈ, ਆਹ ਬਾਰਡਰ ਮਿਲੂਗਾ ਜਿਹੜਾ ਇਹਨੂੰ ਡਿਫਾਈਨ ਕਰ ਰਿਹਾ ਸੂਟ ਨੂੰ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਰੈਡੀ ਹੋਣਾ ਹੈ, ਕੋਈ ਧਾਗੇ ਨਹੀਂ, ਕੁਛ ਨਹੀਂ, ਇਹ ਕਲਾਸ ਚੀਜ਼ ਤੁਹਾਡੇ ਕੋਲ ਪਹੁੰਚਣੀ ਹੈ ਸਿਰਫ 3550 ਚ। ਲਓ ਜੀ, ਫਿਰੋਜ਼ੀ ਸਭ ਦਾ ਫੇਵਰਿਟ, ਐਗਜ਼ੈਕਟ ਪੂਰਾ ਪ੍ਰੋਪਰ ਫਿਰੋਜ਼ੀ ਕਲਰ। ਠੀਕ ਹੈ, ਲਓ ਤੁਸੀਂ ਲੈਣ ਦੇਣ ਕਰੋ, ਤੁਸੀਂ ਆਪਣੇ ਲਈ ਰੱਖੋ। ਦੇਖੋ ਗਹਿਣਿਆਂ ਵਰਗੇ ਸੂਟ ਨੇ ਇਹ, ਇਹਨਾਂ ਤੋਂ ਬਿਨਾਂ ਤਾਂ ਸਾਡੇ ਲੈਣ ਦੇਣ ਵੀ ਨਹੀਂ ਪੂਰੇ ਹੁੰਦੇਗੇ। ਆ ਲਓ ਦੇਖੋ, ਐਨ ਪਿਓਰ ਨੈਚੁਰਲ ਕਰੇਪ ਦੀਆਂ ਸਲਵਾਰਾਂ ਲੱਗੀਆਂ ਹੋਈਆਂ ਤੇ ਬਹੁਤ ਹੀ ਪਿਆਰੀ ਬਰੋਕਟ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣੇ ਆ। ਆ ਇਹਦਾ ਬਾਰਡਰ ਦੁਪੱਟੇ ਨੂੰ ਲੱਗਿਆ ਜਿਹੜਾ ਉਹੀ ਸੇਮ ਹੋਊਗਾ। ਠੀਕ ਹੈ ਜੀ, ਲਓ ਅਗਲਾ ਸਟੀਲ ਗ੍ਰੇ, ਬਹੁਤ ਹੀ ਸੋਹਣਾ, ਕਿਸੇ ਵੀ ਸੁਪਰ ਸੀਨੀਅਰ ਲਈ ਤਾਂ ਬਹੁਤ ਹੀ ਜ਼ਿਆਦਾ ਸੋਹਣਾ।
ਸਟੀਲ ਗ੍ਰੇ।
ਵੈਸੇ ਅੱਜ ਕੱਲ੍ਹ ਦੇ ਯੰਗ ਬੱਚੇ ਵੀ ਇਦਾਂ ਦੇ ਪਾਈ ਫਿਰਦੇ ਨੇ, ਬਟ ਜਦੋਂ ਅਸੀਂ ਦਾਦੀ ਨਾਨੀ ਨੂੰ ਵੀ ਮੰਨਣਾ ਹੁੰਦਾ ਹੈ ਉਦੋਂ ਬਹੁਤ ਔਖੇ ਹੋਈਦਾ। ਤੇ ਆਹ ਚੀਜ਼ਾਂ ਨੇ ਉਹ ਮਖਮਲੀ ਫੈਬਰਿਕ ਆਉਣਾ ਤੁਹਾਡੇ ਕੋਲ ਤੇ ਹਲਕਾ ਪਿੰਕ ਵਿੱਚ ਇਹਨੂੰ ਹਾਈਲਾਈਟ ਕਰ ਰਿਹਾ ਸੂਟ ਨੂੰ, ਬਹੁਤ ਪਿਆਰਾ ਜਿਹਾ ਸਟੀਲ ਗ੍ਰੇ ਕਲਰ ਦਾ ਤੁਹਾਨੂੰ ਦੁਪੱਟਾ ਮਿਲੂਗਾ। ਲਓ ਜੀ, ਪੈਰਟ ਮਹਿੰਦੀ ਹੈ ਨਾ, ਪੈਰਟ ਜਿਹਾ ਕਲਰ ਹੀ ਹੈ, ਹਾਂ ਸੋਹਣਾ ਸੋਹਣਾ ਪੈਰਟ ਮਹਿੰਦੀ ਕਲਰ ਜਿਹਾ ਇਹ, ਬਹੁਤ ਪਿਆਰਾ ਜਿਹਾ।
ਹਾਂਜੀ।
ਤੇ ਲਓ ਜੀ, ਉਹਦੇ ਉੱਤੇ ਕਾਫੀ ਜਿਹਾ ਪ੍ਰਿੰਟ, ਬਹੁਤ ਹੀ ਸੋਹਣਾ ਅਲੱਗ ਕਲਰ ਦਾ ਹੀ ਕੰਬੀਨੇਸ਼ਨ ਹੈ, ਨਹੀਂ ਤਾਂ ਪੈਰਟ ਦੇ ਨਾਲ ਰੈੱਡ ਜਾਂ ਪਿੰਕ ਇਸ ਤਰ੍ਹਾਂ ਦੇ ਹੁੰਦੇ ਨੇ, ਤੇ ਬਿਲਕੁਲ ਹੀ ਡਿਫਰੈਂਟ।
ਦੇਖੋ ਅਗਲਾ, ਦੇਖੋ ਅਗੇਨ ਬਹੁਤ ਸੋਹਣਾ ਫਲਾਵਰ, ਥੋੜਾ ਵੱਡਾ ਹੋ ਗਿਆ, ਕਲਰ ਮਿੱਠੇ ਮਿੱਠੇ ਵਿੱਚ ਇੱਕ ਪਿੰਕ ਜਿਹਾ ਕਲਰ ਹੈ, ਇੱਕ ਪੈਰਟ ਜਿਹਾ ਕਲਰ ਲਗਾ ਕੇ ਇੰਗਲਿਸ਼ ਕਲਰ ਦਾ ਇਹਦਾ ਦੁਪੱਟਾ ਹੈ, ਬੇਸ ਕਲਰ ਇਹਦਾ ਇੰਗਲਿਸ਼ ਜਿਹਾ ਹੈ। ਲਓ ਜੀ, ਆ ਇਹਦੀ ਸਲਵਾਰ। ਬਹੁਤ ਸੋਹਣੀਆਂ ਚੀਜ਼ਾਂ, ਮਿੰਟੋ ਮਿੰਟ ਹੀ ਫਾਈਨਲ ਕਰਨੀਆਂ। ਮੈਸੇਜ ਪਲੀਜ਼ ਫਾਈਨਲ ਪਾਇਆ ਕਰੋ, ਬਾਰ-ਬਾਰ ਰਿਕੁਐਸਟ ਕਰਦੇ ਆਂ। ਦੇਖੋ ਹਮੇਸ਼ਾ ਤੁਹਾਡੇ ਨਾਲ ਇਹ ਹੁੰਦਾ ਕਿ ਮੈਂ ਮੈਸੇਜ ਪਾਇਆ ਸੀਗਾ ਜੀ, ਤੁਸੀਂ ਜਦੋਂ ਨੂੰ ਅਸੀਂ ਅਵੇਲੇਬਲ ਦੱਸਦੇ ਹਾਂ ਉਦੋਂ ਨੂੰ ਕਿਸੇ ਹੋਰ ਦੀ ਪੇਮੈਂਟ ਆ ਜਾਂਦੀ ਹੈ, ਫਿਰ ਸਾਡਾ ਵੀ ਘਾਲਾ ਮਾਲਾ ਹੁੰਦਾ, ਤੁਹਾਡਾ ਵੀ ਹੁੰਦਾ। ਤੇ ਪਲੀਜ਼ ਬਸ ਜਿਹੜਾ ਤੁਸੀਂ ਫੋਟੋ ਭੇਜਦੇ ਹੋ ਉਹਦੇ ਥੱਲੇ ਲਿਖ ਦਿਆ ਕਰੋ ਜੇ ਹੈ ਤਾਂ ਮੇਰਾ ਹੈ, ਫਿਰ ਸਾਨੂੰ ਬਹੁਤ ਈਜ਼ੀ ਹੁੰਦਾ, ਨਾਲ ਦੀ ਨਾਲ ਅਸੀਂ ਬੁਕਿੰਗ ਕਰ ਦਿੰਦੇ ਹਾਂ। ਜਦੋਂ ਅਵੇਲੇਬਲ ਪੁੱਛਦੇ ਹਾਂ ਅਸੀਂ ਚਾਰ ਜਣਿਆਂ ਨੂੰ ਅਵੇਲੇਬਲ ਕਹਿ ਦਿੰਦੇ ਹਾਂ, ਕਿਸੇ ਨਾ ਕਿਸੇ ਦੀ ਪੇਮੈਂਟ ਆ ਜਾਂਦੀ ਹੈ। ਫਿਰ ਕਈ ਭੈਣਾਂ ਕਹਿੰਦੀਆਂ ਵੀ ਅਸੀਂ ਇੰਨਾ ਟਾਈਮ ਲਾ ਕੇ ਵੀਡੀਓ ਦੇਖੀ, ਤੁਸੀਂ ਦਿੰਦੇ ਨਹੀਂ, ਤਾਂ ਗੜਬੜ ਹੁੰਦੀ ਹੈ। ਪਲੀਜ਼ ਬਾਰ-ਬਾਰ ਅਸੀਂ ਮੈਸੇਜ ਕਰਦੇ ਹਾਂ ਤੁਹਾਨੂੰ ਵੀ ਫਾਈਨਲ ਹੀ ਮੈਸੇਜ ਪਾਇਆ ਕਰੋ। ਲਓ ਜੀ, ਤੁਸੀਂ ਫਾਈਨਲ ਮੈਸੇਜ ਪਾ ਕੇ ਕਾਫੀ ਬੇਫਿਕਰ ਹੋ ਜਾਂਦੇ ਹੋ ਵੀ ਜੇ ਹੋਇਆ ਤਾਂ ਬਸ ਮੈਨੂੰ ਮਿਲ ਹੀ ਜਾਣਾ ਹੈ, ਠੀਕ ਹੈ ਨਾ। ਲਓ ਆ ਲਓ ਜੀ, ਗ੍ਰੇ ਤੇ ਉਹਦੇ ਉੱਤੇ ਗ੍ਰੇ ਦੇ ਉੱਤੇ ਤੁਸੀਂ ਦੇਖੋ ਕਿੰਨਾ ਪਿਆਰਾ ਪ੍ਰਿੰਟ, ਠੀਕ ਹੈ।
ਹਾਂਜੀ।
ਲਓ ਜੀ, ਸੇਮ ਪ੍ਰਿੰਟ ਦੇ ਵਿੱਚ ਇੱਕ ਪੀਚ, ਤੁਸੀਂ ਭੂਆ ਨੂੰ ਦਿਓ, ਤੁਸੀਂ ਘਰ ਦੀਆਂ ਧੀਆਂ ਨੂੰ ਦਿਓ, ਸੇਮ ਕਲਰ ਦੇ ਵਿੱਚ ਤੁਹਾਨੂੰ ਵੇਰੀਏਸ਼ਨ ਦੇਤੀ, ਠੀਕ ਹੈ ਨਾ। ਜਦੋਂ ਅਸੀਂ ਸੇਮ ਸੇਮ ਦੇਣੇ ਹੁੰਦੇ ਆ ਉਦੋਂ ਸਾਨੂੰ ਥੋੜੀ ਥੋੜੀ ਕਲਰ ਵੇਰੀਏਸ਼ਨ ਚਾਹੀਦੀ ਹੁੰਦੀ ਹੈ। ਲਓ ਜੀ, ਪੀਚੀ ਜਿਹਾ ਸੋਹਣਾ ਜਿਹਾ ਇਹਦਾ ਬੇਸ ਰਹੂਗਾ ਤੇ ਉਹਦੇ ਉੱਤੇ ਇਹ ਵਾਲੀ ਪ੍ਰਿੰਟਿੰਗ ਰਹੂਗੀ, ਠੀਕ ਹੈ। ਸੇਮ ਦੇ ਵਿੱਚ ਹੀ ਇਹ ਵੀ ਪ੍ਰਿੰਟ। ਹਾਂ, ਲਓ ਜੀ, ਤੀਜੀ ਭੂਆ ਨੂੰ ਵੀ ਦੇ ਦਿਓ, ਜੇ ਤਿੰਨ ਭੂਆ ਤਾਂ ਕਿਸੇ ਨੂੰ ਨਹੀਂ ਰਸਾਉਣਾ ਆਪਾਂ। ਲਓ ਜੀ ਦੇਖੋ, ਓ ਮਾਈ ਗॉड, ਓ ਮਾਈ ਗॉਡ, ਠੀਕ ਹੈ। ਜਿਹਨੂੰ ਤੁਸੀਂ ਸੂਟ ਦੇਤਾ, ਇਹ ਨਹੀਂ ਵੀ ਬੰਦਾ ਮਾੜਾ ਜਿਹਾ ਵੀ ਨਖਰਾ ਦਿਖਾਊਗਾ, ਜੇ ਹਜੇ ਵੀ ਦਿਖਾਊਗਾ ਫਿਰ ਉਹਦੀ ਮਰਜ਼ੀ ਹੈ, ਠੀਕ ਹੈ ਜੀ। ਲਓ ਅਗਲਾ ਛੋਟੀ ਬੂਟੀ ਤੇ ਸਨਬਡ ਜਿਹਾ, ਬਹੁਤ ਹੀ ਪਿਆਰਾ ਜਿਹਾ, ਡੀਸੈਂਟ ਜਿਹਾ। ਲਓ ਅਨੀਅਨ ਪ੍ਰੋਪਰ, ਹਾਂ ਅਨੀਅਨ ਮੋਵਿਸ਼ ਜਿਹਾ ਪ੍ਰਿੰਟ ਤੇ ਉਹਦੇ ਉੱਤੇ ਮਹਿੰਦੀ ਜਿਹੀ ਦਾ ਪ੍ਰਿੰਟ, ਬਹੁਤ ਹੀ ਪਿਆਰਾ ਲੱਗ ਰਿਹਾ ਸੂਟ ਛੋਟੀ ਬੂਟੀ 'ਚ।
ਅਨੀਅਨ ਮੋਟਿਵ।
ਲਓ ਜੀ ਅਗਲਾ ਫਿਰ ਤੋਂ ਗ੍ਰੇ, ਤੇ ਗ੍ਰੇ ਨੂੰ ਇਸ ਵਾਰੀ ਜ਼ਿਆਦਾ ਹਾਈਲਾਈਟ ਕਿਸੇ ਕਲਰ ਦਾ ਨਹੀਂ ਦਿੱਤਾ, ਵਿੱਚ ਸਕਿਨ ਜਾਂ ਪ੍ਰਿੰਟ ਦੇ ਕੇ ਉਹਨੂੰ ਬਹੁਤ ਹੀ ਗ੍ਰੇ ਵੀ ਨਹੀਂਗਾ, ਦੇਖੋ ਸਕਾਈ ਬਲੂ ਜਿਹਾ ਹੈ ਨਾ, ਥੋੜਾ ਥੋੜਾ ਸਕਾਈ ਬਲੂ ਟਾਈਪ ਹੈ। ਆਹ ਕਲਰ ਆ ਗਿਆ ਤੁਹਾਡੇ ਕੋਲ ਸਹੀ?
ਹਾਂਜੀ, ਸੇਮ।
ਹਾਂ, ਸਕਾਈ ਬਲੂ ਟਾਈਪ ਹੈ। ਬਹੁਤ ਹੀ ਸੋਹਣਾ ਜਿਹਾ ਕਲਰ ਤੇ ਬਹੁਤ ਹੀ ਸੋਹਣਾ print. Just pick, must pick. ਲਓ ਜੀ, ਇੱਕ ਇਹਦੇ ਨਾਲ ਦੀ ਮਤਲਬ ਛੋਟੀ ਬੂਟੀ ਪਹਿਲਾਂ ਦਿਖਾਤੀ ਹੈ ਨਾ ਮੈਂ, ਹਾਂ ਲਗਭਗ ਸੇਮ ਤਾਂ ਨਹੀਂ ਰਿਪੀਟ ਹੋ ਗਿਆ? ਦੇਖਿਓ ਪ੍ਰੋਪਰ ਜਾਮਨੀ ਟੋਨ ਦੇ ਉੱਤੇ ਹੀ ਹੈ, ਹਨਾ?
ਹਾਂਜੀ।
ਹਾਂ, ਜਾਮਨੀ, ਹਲਕਾ ਜਾਮਨੀ ਹੁੰਦਾ ਜਿਹੜਾ। ਹਾਂ ਲਓ ਜੀ, ਤੇ ਉਹਦੇ ਉੱਤੇ ਮਹਿੰਦੀ ਜੀ ਪ੍ਰਿੰਟਿੰਗ, ਆਲਮੋਸਟ ਸੇਮ ਹੈ ਜਿਹੜਾ ਪਹਿਲਾਂ ਦਿਖਾਇਆ ਸੀ, ਉਹ ਹਲਕਾ ਜਿਹਾ ਬਸ ਫਰਕ ਹੈ ਇਹਦੇ ਨਾਲੋਂ ਥੋੜਾ ਜਿਹਾ 19 21।
ਲਓ ਜੀ, ਫਿਰ ਤੋਂ ਇੱਕ ਬਹੁਤ ਹੀ ਸੋਹਣਾ ਜਿਹਾ ਪ੍ਰਿੰਟ, ਠੀਕ ਹੈ। ਇਹਦੇ ਵਿੱਚ ਵੀ ਇਦਾਂ ਹੀ ਹੈ ਕਿ ਜਿਹੜੇ ਬੇਸ ਕਲਰ ਲਗਾਏ ਵਿੱਚ, ਜਿਹੜੇ ਉਠਾ ਲਈ ਕਲਰ ਲਗਾਏ, ਉਹ ਬਾਹਲਾ ਬ੍ਰਾਈਟ ਨਹੀਂ ਲਗਾਏ ਤੇ ਬਹੁਤ ਹੀ ਸੋਹਣੀ ਲੁੱਕ ਦੇ ਰਿਹਾ। ਲਓ ਜੀ, ਇਹਦਾ ਆਪਣਾ ਕਲਰ ਹੀ ਬਹੁਤ ਪਿਆਰਾ ਹੈ। ਲਓ, ਕਲਰ ਬਿਲਕੁਲ ਡਿਫਰੈਂਟ ਜਿਹਾ, ਬਹੁਤ ਪਿਆਰਾ, ਠੀਕ ਹੈ ਜੀ। ਇਹ ਵੀ ਹੈ 3550 ਚ। ਲਓ ਜੀ, ਇੱਕ ਹੋਰ ਸੇਮ ਪ੍ਰਿੰਟ ਦਾ ਜਿਹੜਾ ਹੁਣੇ ਦਿਖਾਇਆ ਉਹਦੇ ਨਾਲ ਦਾ ਪ੍ਰਿੰਟ ਹੈ, ਤੇ ਇਹ ਪ੍ਰਿੰਟ ਨਹੀਂ ਮਤਲਬ ਬੁਣਤੀ, ਤੇ ਨਾਲ ਤੁਹਾਨੂੰ ਇਹ ਹੈਗਾ ਅਨੀਅਨ ਜਾਮਨੀ ਜਿਹਾ, ਠੀਕ ਹੈ। ਲਓ, ਇਹ ਸੀਗੇ ਸਾਰੇ ਟ੍ਰਿਪਲ ਬੁਣਤੀ ਦੇ, ਤੀਹਰੀ ਬੁਣਤੀ ਦੇ ਸੀਗੇ 3550 ਵਾਲੇ। ਹੁਣ ਦਿਖਾਉਣੀ ਹੈ ਦੂਹਰੀ ਬੁਣਤੀ ਦੇ, ਉਹਨਾਂ ਦਾ ਪ੍ਰਾਈਸ ਰਹੂਗਾ 3050, ਠੀਕ ਹੈ ਜੀ। ਦੂਹਰੀ ਬੁਣਤੀ ਸ਼ੁਰੂ ਕਰਦੇ ਹਾਂ ਆਪਾਂ। ਉਹਦੇ ਵਿੱਚ ਤੁਹਾਨੂੰ ਤਿੰਨ ਤਿੰਨ ਕਲਰ ਦਿਖਦੇ ਹੁੰਦੇ ਆ, ਇਹਦੇ ਵਿੱਚ ਤੁਹਾਨੂੰ ਇੱਕ ਕਲਰ ਦਿਖੂਗਾ। ਲਓ ਜੀ, ਦੇਖੋ, ਗੋਲਡਨ ਕਲਰ ਦੇ ਨਾਲ ਬਹੁਤ ਹੀ ਪਿਆਰਾ ਲੱਗ ਰਿਹਾ ਸੂਟ, ਬਹੁਤ ਹੀ ਪਿਆਰਾ। ਤੇ ਕੱਚਾ ਪੀਲਾ ਇਹਦਾ ਰੰਗ ਹੈ। ਕੁੜੀਓ, ਕੱਚੀ ਜਿਹੀ ਉਮਰ ਦੀਆਂ ਕੁੜੀਆਂ ਦੇ ਇਹੋ ਜਿਹੇ ਰੰਗ ਪਾਏ ਬਹੁਤ ਹੀ ਸੋਹਣੇ ਲੱਗਦੇ ਹੁੰਦੇ। ਮਿੰਟ ਤੁਸੀਂ ਨਾ ਅੱਧਾ ਲਾਉਣਾ ਜੇ ਵਿਆਹ ਹੋ ਗਿਆ, ਜੇ ਹੋਣਾ, ਦੋਵੇਂ ਤਰੀਕਿਆਂ ਨਾਲ ਹੀ ਬਹੁਤ ਸੋਹਣਾ ਸੂਟ ਹੈ। ਤੇ ਤੁਸੀਂ ਇਹਦੇ ਉੱਤੇ ਬਾਟਮ ਦੇ ਉੱਤੇ ਥੋੜਾ ਜਿਹਾ ਕਰਾਇਓ ਵਰਕ ਤੇ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਰੈਡੀ ਹੋਣ ਵਾਲਾ ਤੁਹਾਡਾ। ਬਹੁਤ ਸੋਹਣੀਆਂ ਆਈਟਮਾਂ ਨੇ ਇਹ। ਲਓ ਜੀ, ਫਿਰੋਜ਼ੀ। ਅਸੀਂ ਜਿੰਨਾ ਮਰਜ਼ੀ ਇਹਨਾਂ ਚੀਜ਼ਾਂ ਦਾ ਸਟਾਕ ਮੰਗਾ ਲਈਏ, ਇਹ ਹਮੇਸ਼ਾ ਤੋਂ ਹੀ ਸਾਨੂੰ ਰੀਸਟਾਕ ਰੀਸਟਾਕ ਕਰਨੀ ਪੈਂਦੀ ਹੈ, ਬਟ ਸੇਮ ਹੁੰਦੇ ਆ ਕਿ ਨਹੀਂ ਹੁੰਦੇ, ਇਹ ਕਈ ਵਾਰੀ ਨਹੀਂ ਹੁੰਦੀ ਚੀਜ਼ ਆ। ਇਹਦੇ ਤੇ ਨਹੀਂ ਗੌਰ ਕਰਨਾ, ਇਹ ਜਿੱਥੇ ਸੀਣ ਜਿਹੀ ਹੁੰਦੀ ਉੱਥੋਂ ਹੈ, ਠੀਕ ਹੈ। ਹਾਂ ਲਓ, ਠੀਕ ਹੈ ਜੀ। ਇਹ ਐਕਸਟਰਾ ਜਿਹੜਾ ਅੰਦਰ ਜਿੱਥੋਂ ਕਟਿੰਗ ਕੁਟਿੰਗ ਹੁੰਦੀ ਹੈ, ਉੱਥੋਂ ਵਾਲੀਆਂ ਚੀਜ਼ਾਂ ਹੁੰਦੀਆਂ ਨੇ। ਲਓ, ਬਹੁਤ ਪਿਆਰਾ ਸੂਟ ਤੁਹਾਡੇ ਕੋਲੇ ਪਹੁੰਚਣਾ ਹੈ ਫਿਰੋਜ਼ੀ ਕਲਰ ਦਾ, ਠੀਕ ਹੈ। ਤੇ ਬੁਣਤੀ ਦੇਖੋ ਕਿੰਨੀ ਬਰੀਕ ਹੈ, ਠੀਕ ਹੈ। ਮੈਟੈਲਿਕ ਬੁਣਤੀ ਦੇ ਪਿਓਰ ਦੀਆਂ ਆਈਟਮਾਂ ਨੇ, ਬਹੁਤ ਸੋਹਣੀਆਂ ਸੋਹਣੀਆਂ। ਲਓ ਦੇਖੋ, ਦੇਖੋ ਜੀ, ਕਿਸੇ ਨੂੰ ਮਰਜ਼ੀ, ਕੋਈ ਮਰਜ਼ੀ ਏਜ ਗਰੁੱਪ ਹੈ, ਦਾਦੀਆਂ ਨਾਨੀਆਂ ਵਾਲੀ ਏਜ ਹੈ ਤਾਂ ਵੀ, ਯੰਗ ਹੋ ਤਾਂ ਵੀ, ਬਹੁਤ ਹੀ ਸੋਹਣਾ ਤੁਹਾਡੇ ਕੋਲ ਸੂਟ ਆਉਣਾ ਹੈ। ਲਓ ਜੀ, ਇਸ ਤੋਂ ਜ਼ਿਆਦਾ ਸੋਹਣਾ ਤਾਂ ਰੰਗ ਹੀ ਹੈ ਨਹੀਂ, ਬਹੁਤ ਪਿਆਰਾ ਕਲਰ ਹੈ। ਲਓ ਜੀ, ਪ੍ਰੋਪਰ ਰਾਣੀ ਸ਼ੇਡ, ਮਿੰਟ ਤੁਸੀਂ ਅੱਧਾ ਲਾਉਣਾ ਹੈ, 3050 ਚ ਸੂਟ ਤੁਹਾਡੇ ਕੋਲ ਪਹੁੰਚਣਾ ਹੈ। ਮਿੱਠਾ ਜਿਹਾ ਪੈਰਟ ਹੈ ਨਾ, ਹਲਕਾ ਪੈਰਟ ਕਲਰ, ਬਹੁਤ ਹੀ ਸੋਹਣਾ, ਤੇ ਉਹਦੇ ਉੱਤੇ ਬਹੁਤ ਪਿਆਰੀ ਜਿਹੀ ਸਿੰਗਲ ਗੋਲਡਨ ਤੁਹਾਨੂੰ ਦਿਖ ਰਿਹਾ ਕਲਰ, ਬਹੁਤ ਸੋਹਣਾ। ਲਓ ਜੀ, ਇੱਕ ਹੋਰ ਬਹੁਤ ਸੋਹਣਾ ਕਲਰ, ਡਾਰਕ ਫਿਰੋਜ਼ੀ, ਠੀਕ ਹੈ। ਆਹ ਰਹੂਗੀ ਇਹਦੀ ਬਾਟਮ, ਠੀਕ ਹੈ। ਪਿਓਰ ਦੀਆਂ ਚੀਜ਼ਾਂ ਨੇ, ਮਿੰਟੋ ਮਿੰਟੀ ਫਾਈਨਲ ਕਰਨੀ ਹੈ। ਬਾਰਡਰ ਇਹਦੇ ਵੀ ਉਸ ਤਰ੍ਹਾਂ ਹੀ ਹੋਣਗੇ, ਦੋ ਦੋ, ਠੀਕ ਹੈ। ਇਹੀ ਬਾਰਡਰ ਵੀ ਤੁਸੀਂ ਸਲਵਾਰ ਤੇ ਲਵਾ ਸਕਦੇ ਹੋ ਜੇ ਨਹੀਂ ਤੁਸੀਂ ਹੋਰ ਐਕਸਟਰਾ ਖਰਚਾ ਕਰਨਾ ਚਾਹੁੰਦੇ। ਲਓ ਜੀ, ਅਗਲਾ ਅਗੇਨ ਕੁੜਮਣੀ ਨੂੰ ਦਿਓ, ਗ੍ਰੈਂਡ ਕੁੜਮਣੀ ਨੂੰ ਦਿਓ, ਘਰ ਦੀਆਂ ਧੀਆਂ ਨੂੰ ਦਿਓ, ਆਪਣੇ ਲਈ ਤਾਂ ਹਮੇਸ਼ਾ ਹੀ ਹੁੰਦੀ ਹੁੰਦੀ ਹੈ ਇਹ। ਕਲਰ ਦੇਖੋ, ਪੀਚੀ ਜਿਹਾ, ਬਹੁਤ ਸੋਹਣਾ ਸਕਿਨ ਕਲਰ।
ਲੋ ਵੀ ਕੁੜੀਓ, ਫਿਰ ਤੋਂ ਰੈੱਡ, ਬਹੁਤ ਪਿਆਰਾ ਰੈੱਡ ਕਲਰ, ਠੀਕ ਹੈ। ਐਨ ਬਹਿ ਜਾ ਬਹਿ ਜਾ ਕਰਦਾ ਸੂਟ ਰੈਡੀ ਹੋਣਾ, ਗਹਿਣੇ ਵਰਗਾ ਤੁਹਾਡਾ। ਦੇਖੋ ਕਿੰਨੀ ਸੋਹਣੀ ਬਰੀਕ ਬੂਟੀ। ਇਹਨੂੰ ਕਰਾਇਓ ਤੁਸੀਂ, ਲਟਕਣ ਲਵਾ ਲਓ ਗੋਲਡਨ, ਕੁਛ ਹੋਰ ਲਵਾ ਲਓ ਗੋਲਡਨ ਜਾਂ ਬਸ ਫਿਰ। ਲਓ ਜੀ, ਕਰੋ ਨੋਟ, ਕਿਹੜਾ ਕਲਰ ਹੈ ਜੀ ਇਹ?
ਪੇਠੀਆ ਜਿਹਾ।
ਪੇਠੀਆ ਜਿਹਾ ਕਹਾਂਗੇ ਆਪਾਂ ਹਨਾ ਮੇਰੇ ਖਿਆਲ ਨਾਲ। ਲਓ ਜੀ, ਕਰੋ ਨੋਟ ਬਾਟਮ, ਠੀਕ ਹੈ। ਲਓ ਜੀ, ਇੱਕ ਹੋਰ ਬਹੁਤ ਸੋਹਣਾ ਕਲਰ। ਲਓ, ਕਿਹੜਾ ਕਲਰ ਹੈ ਵੀ ਇਹ ਮੈਨੂੰ ਵੀ ਨਹੀਂ ਪਤਾ। ਤੇ ਇਹਦੀ ਪ੍ਰਿੰਟਿੰਗ ਦੇਖੋ, ਹੋਰੀ ਅੰਬੀਆਂ ਜਿਹੀਆਂ ਬਣੀਆਂ, ਬਹੁਤ ਸੋਹਣੀ ਸੋਹਣੀਆਂ। ਤੇ ਕਲਰ ਗ੍ਰੀਨ, ਬਹੁਤ ਸੋਹਣਾ ਜਿਹਾ ਕਲਰ ਹੈ ਇਹ। ਹੁਣ ਇਹ ਰਾਮਾ ਗ੍ਰੀਨ ਹੈ ਕਿ ਕਿਹੜਾ ਹੈ ਤਾਂ ਮੈਨੂੰ ਵੀ ਨਹੀਂ ਪਤਾ, ਤੇ ਪਰ ਜਿਹੜਾ ਵੀ ਹੈਗਾ ਤੁਸੀਂ ਸੇਮ ਦੇਖਿਆ ਜੀ? ਹਾਂ। ਲਓ ਜੀ, ਅਗਲਾ ਦੇਖੋ, ਫੇਰ ਤੋਂ ਉਹੀ ਕਲਰ ਹੈ ਇਹ, ਚਾਹੇ ਦਾਦੀ ਨੂੰ ਦਿਓ, ਨਾਨੀ ਨੂੰ ਦਿਓ, ਜਿਹਨੂੰ ਮਰਜ਼ੀ ਦਿਓ ਤੁਸੀਂ, ਬਹੁਤ ਸੋਹਣਾ ਸੂਟ ਹੈ। ਕਿਸੇ ਵੀ ਸੀਨੀਅਰ ਬੰਦੇ ਨੂੰ ਦੇ ਸਕਦੇ ਹੋ ਤੁਸੀਂ। ਬਹੁਤ ਪਿਆਰੀ ਆਈਟਮ, ਕਿਉਂਕਿ ਇਹ 'ਚ ਭੜਕੀਲਾਪਣ ਬਿਲਕੁਲ ਵੀ ਨਹੀਂ ਹੈਗਾ ਸੂਟ 'ਚ। ਲਓ ਜੀ, ਇਹ ਹੋ ਗਏ। ਹੁਣ ਇਹ ਆਈਟਮਾਂ ਇਹਨਾਂ ਦੇ ਨਾਲ ਦੁਪੱਟੇ ਨਹੀਂ ਹੋਣਗੇ, ਠੀਕ ਹੈ, ਜਿਹੜੇ ਹੁਣ ਦਿਖਾਉਣ ਲੱਗੀ ਹਾਂ ਤੁਹਾਨੂੰ। ਲਓ, ਪਹਿਲਾ ਸੂਟ ਹੈ ਇਹ ਵੀ ਉਹੀ ਬਰੋਕੇਡ ਦੇ ਵਿੱਚ ਹੀ, ਰੇਸ਼ਮੀ ਬਰੋਕੇਡ, ਬਹੁਤ ਪਿਆਰਾ। ਦੇਖੋ, ਬਹੁਤ ਹੀ ਸੋਹਣਾ ਫੈਬਰਿਕ ਤੁਹਾਡੇ ਕੋਲੇ ਆਉਣਾ ਹੈ। ਤੇ ਇਹਦੇ ਨਾਲ ਜਿਹੜੀ ਤੁਹਾਨੂੰ ਬਾਟਮ ਮਿਲਣੀ ਹੈ, ਉਹ ਮਿਲਣੀ ਹੈ ਸ਼ਿਮਰ Silk ਦੀ, ਠੀਕ ਹੈ ਜੀ। ਲਓ, ਸ਼ਿਮਰ ਦੀ ਬਾਟਮ ਮਿਲੂਗੀ ਨਾਲ। ਤੇ ਇਹ ਤੁਹਾਨੂੰ ਮੈਂ ਪ੍ਰਿੰਟ ਦਿਖਾ ਦਿੰਦੀ ਹੋਰ ਅੱਛੀ ਤਰ੍ਹਾਂ, ਮਤਲਬ ਜਿਹੜਾ ਇਹ 'ਚ ਵਰਕ ਹੋਇਆ ਹੋਇਆ। ਆ ਲਓ, ਕਰੋ ਨੋਟ। ਤੇ ਪ੍ਰਾਈਸ ਰਹੂਗਾ ਇਸ ਸੂਟ ਦਾ
2200।
ਇਹਦਾ 2200, ਪੂਰਾ 2200। ਲਓ ਜੀ, ਇਹ ਤੁਹਾਨੂੰ 2200 ਚ ਮਿਲਣਾ ਵਿਦਆਊਟ ਦੁਪੱਟਾ, ਠੀਕ ਹੈ ਜੀ। ਆ ਲਓ, ਤੁਸੀਂ ਦੁਪੱਟਾ ਸਾਡੇ ਤੋਂ ਡਾਈ ਕਰਾਉਣਾ ਹੋਊਗਾ ਜੀ ਸਦਕੇ ਕਰਾਇਓ। ਸਾਡੇ ਕੋਲੇ ਹਰ ਤਰ੍ਹਾਂ ਦਾ ਦੁਪੱਟਾ ਹੁੰਦਾ, ਪਿਓਰ ਦਾ, ਹਾਫ ਪਿਓਰ ਦਾ, ਸਾਰੇ ਮਤਲਬ ਸੈਮੀ ਚਨੌਨ, ਫੁੱਲ ਚਨੌਨ, ਉਹ ਤੁਸੀਂ ਜਿਹਨੂੰ ਇੰਟਰਸਟ ਹੋਊਗਾ ਉਹ ਸਾਨੂੰ ਪੁੱਛ ਲਿਓ, ਡਾਈ ਕਰਾ ਕੇ ਵੀ ਦੇ ਦਾਂਗੇ, ਵਿਦਆਊਟ ਡਾਈ ਚਾਹੀਦਾ ਹੋਊਗਾ ਉਵੇਂ ਵੀ ਦੇ ਦਾਂਗੇ, ਠੀਕ ਹੈ ਜੀ। ਲਓ ਜੀ, ਇੱਕ ਤੁਹਾਨੂੰ ਇਹ ਦਵਾਂਗੇ, ਦੇਖੋ ਬਹੁਤ ਹੀ ਡੀਸੈਂਟ ਇਹਦੇ ਤੇ ਬੁਣਤੀ ਹੈ। ਤੇ ਕਲਰ ਨੋਟ ਕਰ ਲਓ, ਮਸਟਰਡ ਕਲਰ ਹੈ ਜੀ ਇਹਦਾ। ਇਹਦੇ ਨਾਲ ਜਿਹੜੀ ਬਾਟਮ ਲੱਗੀ ਵੀ ਹੈ ਉਹ ਸਾਟਨ ਦੀ ਹੈ, ਠੀਕ ਹੈ। ਤੇ ਇਹ ਆਪਸ਼ਨ ਤੁਹਾਡੇ ਕੋਲ ਮਤਲਬ ਇਹਦੇ ਨਾਲ ਹੀ ਹੈ, ਮਤਲਬ ਚੇਂਜਸ ਨਹੀਂ ਹੈਗੀਆਂ। ਹਾਂ, ਸਾਟਨ ਦੀ ਬਾਟਮ ਮਿਲੂਗੀ ਤੁਹਾਨੂੰ, ਵਿਦਆਊਟ ਦੁਪੱਟਾ ਮਿਲੂਗਾ। ਇਹਦਾ ਵੀ ਪ੍ਰਾਈਸ ਸੇਮ ਹੀ ਹੈ, 2200।
22।
ਇਹ 'ਚ ਸਾਡੇ ਕੋਲ ਤਿੰਨ ਪੀਸ ਹੈ, ਦੋ ਦੋ ਪੀਸਿਸ ਨੇ। ਕਈ ਵਾਰੀ ਸੇਮ ਚਾਹੀਦਾ ਹੁੰਦਾ ਹੈ, ਪਰ ਮੈਸੇਜ ਫਿਰ ਸਾਡੀ ਰਿਕੁਐਸਟ ਹੈ ਫਾਈਨਲ ਪਾਉਣਾ ਹੈ। ਲਓ ਜੀ, ਅਗਲਾ ਕਲਰ ਇਹ ਨੋਟ ਕਰੋ, ਦੇਖੋ ਕਿੰਨਾ ਪਿਆਰਾ ਹੈ। ਤੇ ਨਾਲ ਇਹਦੇ ਇਹ ਵਾਲੀ, ਇਹਦੇ ਨਾਲ ਵੀ ਸਾਟਨ ਦੀ ਬਾਟਮ ਮਿਲੂਗੀ ਤੁਹਾਨੂੰ, ਠੀਕ ਹੈ।
ਸਾਟਨ ਦੀ
ਸਾਟਨ Silk ਦੀ ਬਾਟਮ ਮਿਲੂਗੀ ਤੇ ਪ੍ਰਾਈਸ ਇਹਦਾ ਵੀ 2200 ਰਹੂਗਾ।
ਇੱਕ ਤੁਹਾਨੂੰ ਇਹ ਮਿਲੂਗਾ ਰਾਮਾ ਗ੍ਰੀਨ।
ਹਾਂਜੀ।
ਹਾਂ, ਬਹੁਤ ਸੋਹਣਾ। ਤੇ ਇਹਦੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੂਗੀ, ਠੀਕ ਹੈ। ਆਹ ਦੇਖੋ, ਬਹੁਤ ਹੀ ਸੋਹਣਾ ਤੁਹਾਡੇ ਕੋਲੇ ਬਾਟਮ ਆਉਣ ਵਾਲਾ ਹੈ ਤੇ ਨਾਲ ਤੁਹਾਨੂੰ ਇਹਦੇ, ਲਓ ਜੀ, ਬੁਣਤੀ ਨੋਟ ਕਰ ਲਓ, ਠੀਕ ਹੈ। ਪ੍ਰਿੰਟ ਐਂਡ ਜੋ ਵੀ ਤੁਹਾਨੂੰ ਮਤਲਬ ਬੁਣਤੀ ਦਿਖ ਰਹੀ ਹੈ, ਕਲਰ ਨੋਟ ਕਰ ਲਓ। ਤੇ ਪ੍ਰਾਈਸ ਇਹਦਾ ਵੀ ਮਿਲੂਗਾ 2200। ਜਿਹੜੇ ਵਿਦਆਊਟ ਦੁਪੱਟਾ ਨਹੀਂ, ਇਹ 2200 ਚ ਦੇਣੇ ਤੁਹਾਨੂੰ। ਲਓ ਜੀ, ਅਗਲਾ ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਬਹੁਤ ਹੀ ਬਿਊਟੀਫੁਲ ਕਲਰ। ਤੇ ਇਹਦੇ ਨਾਲ ਇੱਕ ਕੰਟਰਾਸਟ ਬਾਟਮ ਮਿਲਣੀ ਹੈ ਤੁਹਾਨੂੰ ਇਹਦੇ ਨਾਲ ਦੀ, ਠੀਕ ਹੈ। ਲਓ, ਇਹ ਲਾਈਟ ਹੀ, ਬਿਲਕੁਲ ਹੀ ਲਾਈਟ ਮਹਿੰਦੀ ਜਿਹਾ ਕਲਰ ਹੈ, ਹਨਾ?
ਹਾਂਜੀ।
ਲਓ, ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ ਬਾਟਮ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲੂਗਾ ਜੀ ਸੂਟ 2200 ਚ। ਬਹੁਤ ਸੋਹਣਾ ਸੋਹਣਾ ਸੂਟ ਰੈਡੀ ਹੋਣਾ ਹੈ, ਬਹੁਤ ਹੀ ਪਿਆਰਾ। ਤੇ ਹੁਣ ਤੁਹਾਨੂੰ ਦੇਣ ਲੱਗੇ ਆਪਾਂ, ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਪੂਰਾ ਸੂਟ ਦਿਖਾਉਂਗੀ, ਦੋ ਸਲਵਾਰਾਂ ਦਿਖਾਉਂਗੀ ਨਾਲ, ਫਿਰ ਤੁਹਾਨੂੰ ਸ਼ਰਟਾਂ ਦਵਾਂਗੇ। ਜਿਹਨੂੰ ਸਲਵਾਰ ਚਾਹੀਦੀ ਹੋਊਗੀ, ਸਾਡੇ ਕੋਲੋਂ ਸਲਵਾਰ ਲੈ ਲਿਓ। ਮੈਂ ਦੋਨੋਂ ਤਰ੍ਹਾਂ ਦਾ ਪ੍ਰਾਈਸ ਦੱਸ ਦੂੰਗੀ ਤੁਹਾਨੂੰ, ਵਿਦ ਬਾਟਮ ਤੇ ਵਿਦਆਊਟ ਬਾਟਮ, ਠੀਕ ਹੈ। ਸ਼ਰਟ ਪੀਸ ਨੇ, ਤੁਸੀਂ ਜਿਨ੍ਹਾਂ ਨੂੰ ਸ਼ਰਟ ਦੇ ਨਾਲ ਬਾਟਮ ਚਾਹੀਦੀ ਹੋਊਗੀ, ਦੋ ਆਪਸ਼ਨਾਂ ਦਿਖਾਵਾਂਗੇ ਤੁਹਾਨੂੰ। ਅਸੀਂ ਡਾਈ ਕਰਕੇ ਦੋਨੋਂ ਤਾਂ ਦਿਖਾ ਰਹੇ ਹਾਂ, ਤੁਹਾਨੂੰ ਇਹ ਪਤਾ ਲੱਗ ਜੇ ਕਿ ਕਿਹੜੇ ਕਲਰ 'ਚ, ਕਿਹੜੇ ਸੌਰੀ ਫੈਬਰਿਕ ਤੇ ਤੁਹਾਨੂੰ ਜ਼ਿਆਦਾ ਉਠਾ ਲੱਗ ਰਿਹਾ, ਠੀਕ ਹੈ ਜੀ। ਪਹਿਲਾਂ ਤੁਸੀਂ ਸ਼ਰਟ ਨੋਟ ਕਰ ਲਓ। ਲਓ ਜੀ, ਬਰੋਕੇਟ ਦੀ ਸ਼ਰਟ ਹੈ, ਬਹੁਤ ਪਿਆਰਾ। ਦੇਖੋ, ਨੀਚੇ ਵਾਲੇ ਪਾਸੇ ਕੋਈ ਧਾਗਾ ਨਹੀਂ, ਕੁਛ ਨਹੀਂ। ਤੇ ਆਹ ਤੁਹਾਨੂੰ ਮਿਲ ਰਹੀ ਹੈ ਬਰੀਕ ਬੁਣਤੀ ਦਾ ਮੈਟੈਲਿਕ ਜਿਹੜਾ ਥ੍ਰੈਡ ਹੈ, ਉਹਦਾ ਬਾਟਮ, ਸੌਰੀ ਸ਼ਰਟ ਮਿਲ ਰਹੀ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਇੱਕ ਅਸੀਂ
ਕਰੇਪ ਚ ਦਵਾਂਗੇ।
Silk ਦੇ ਵਿੱਚ ਦੇ ਰਹੇ ਹਾਂ। ਇਹ ਸਾਡੀ Silk ਹੈ ਜਿਹੜੀ ਤੁਹਾਨੂੰ ਦੇ ਰਹੇ ਹਾਂ ਅਸੀਂ, ਠੀਕ ਹੈ ਜੀ। Silk ਦੀ ਸਲਵਾਰ ਮਿਲ ਸਕਦੀ ਹੈ, ਇੱਕ ਤੁਹਾਨੂੰ ਇਹਦੇ ਨਾਲ ਕਰੇਪ ਦੀ ਮਿਲ ਸਕਦੀ ਹੈ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਕਰੇਪ ਦੀ ਬਾਟਮ ਲੈਣੀ ਹੈ ਜਾਂ ਦੂਜੀ। ਇਹ ਅਸੀਂ ਡਾਈ ਕਰਾਈਆਂ ਹੋਈਆਂ ਨੇ, ਇਹੀ ਵਾਲਾ ਫੈਬਰਿਕ ਸਾਡੇ ਕੋਲ ਅਵੇਲੇਬਲ ਹੈ ਵਾਈਟ ਦੇ ਵਿੱਚ, ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਕਰੇਪ ਦੀ ਬਾਟਮ ਮਿਲੂਗੀ ਨਾਲ, ਤੇ ਨਾਲ ਤੁਹਾਨੂੰ ਇਹਦੇ ਨਾਲ Silk ਦੀ ਵੀ ਮਿਲ ਸਕਦੀ ਹੈ। ਤੇ ਚਾਹੇ ਤੁਸੀਂ ਕਰੇਪ ਦੀ ਬਾਟਮ ਲਓ, ਚਾਹੇ Silk ਦੀ ਲਓ, ਪ੍ਰਾਈਸ ਕੀ ਮਿਲੂਗਾ?
ਇਹਦਾ ਵੀ 2200।
ਅੱਛਾ, ਡਾਈ ਕਰਾ ਕੇ ਤੁਸੀਂ ਕਰੇਪ ਦੀ ਬਾਟਮ ਲਓ, ਭਾਵੇਂ ਤੁਸੀਂ Silk ਦੀ ਲਓ, ਠੀਕ ਹੈ ਜੀ। ਡਾਈ ਕਰਾ ਕੇ ਤੁਹਾਨੂੰ ਇਹ ਮਿਲਣੀ ਹੈ ਵਿਦਆਊਟ ਦੁਪੱਟਾ 2200 'ਚ, ਠੀਕ ਹੈ ਜੀ।
ਇਕੱਲੀ ਸ਼ਰਟ ਲਓਗੇ?
ਕੱਲੀ ਸ਼ਰਟ ਲਓਗੇ 1500 'ਚ, ਠੀਕ ਹੈ ਜੀ। ਕੱਲੀ ਸ਼ਰਟ ਲੈਣੀ ਹੈ, ਤੁਹਾਨੂੰ 1500 'ਚ ਕੱਲੀ ਸ਼ਰਟ ਦਵਾਂਗੇ। ਹੁਣ ਮੈਂ ਤੁਹਾਨੂੰ ਇਹਨਾਂ ਦੇ ਸ਼ਰਟਾਂ ਦੇ ਡਿਜ਼ਾਈਨ ਦਿਖਾ, ਪ੍ਰਿੰਟ ਐਂਡ ਕਲਰ ਦਿਖਾ ਦਿੰਨੀ ਹੈ, ਮਤਲਬ ਬੁਣਤੀ ਐਂਡ ਕਲਰ, ਠੀਕ ਹੈ। ਇੱਕ ਤੁਹਾਨੂੰ ਇਹਦੇ ਨਾਲ ਮੈਂ ਦੁਪੱਟਾ ਦਿਖਾਉਣੀ ਹੈ, ਸੈਮੀ ਚਨੌਨ ਦਾ ਦੁਪੱਟਾ ਇਹਦੇ ਨਾਲ ਰੈਡੀ ਕਰਵਾਇਆ ਅਸੀਂ ਇੱਕ, ਤਾਂ ਕਿ ਤੁਹਾਨੂੰ ਇਹ ਪਤਾ ਲੱਗ ਜਾਏ ਕਿ ਡਾਈ ਹੋ ਕੇ ਕਿਹੋ ਜਿਹਾ ਲੱਗਦਾ। ਲਓ ਜੀ, ਇਹ ਸੈਮੀ ਚਨੌਨ ਦਾ ਦੁਪੱਟਾ ਸਾਡਾ 450 ਚ ਅਸੀਂ ਵਾਈਟ ਦਿੰਨੇ ਆ, ਠੀਕ ਹੈ। ਤੇ ਤੁਸੀਂ ਹੁਣ ਤਾਂ ਜਿਵੇਂ ਇਹ ਪ੍ਰੈਸ ਨਹੀਂ ਹੈਗਾ ਕਿਉਂਕਿ ਕਈ ਦਿਨਾਂ ਦਾ ਡਾਈ ਡੂਈ ਹੋ ਕੇ ਆਇਆ ਪਿਆ। ਬਹੁਤ ਸੋਹਣਾ ਇਹ ਦੇਖੋ ਇਹਦਾ ਫੈਬਰਿਕ ਹੈ, ਠੀਕ ਹੈ। ਸ਼ਾਈਨੀ ਹੁੰਦੀ ਹੈ ਪੂਰਾ ਤੇ ਲਾਈਟ weight ਹੁੰਦਾ। ਤੇ ਤੁਸੀਂ ਚਾਹੇ ਸਾਡੇ ਤੋਂ ਡਾਈ ਕਰਾਓ ਚਾਹੇ ਵਿਦਆਊਟ ਡਾਈ, ਦੁਪੱਟੇ ਦਾ ਜਿਹੜਾ ਪ੍ਰਾਈਸ ਰਹੂਗਾ ਉਹ 450। ਠੀਕ ਹੈ ਜੀ। ਲਓ, ਹਾਂ, ਡਾਈ ਤਾਂ ਐਕਸਟਰਾ ਹੋਊਗੀ।
ਡਾਈ ਐਕਸਟਰਾ ਹੋਊਗੀ ਜੇ ਡਾਈ ਕਰਾਉਣੀ।
ਲਓ ਜੀ, ਅਗਲੀ ਸ਼ਰਟ ਤੁਹਾਨੂੰ ਇਹ ਦਵਾਂਗੀ।
ਕਿੰਨਾ ਪਿਆਰਾ।
ਹੁਣ ਸ਼ਰਟ ਜਿਹੜੀ ਹੈ ਮੈਂ ਰਿਪੀਟ ਕਰ ਦਿੰਨੀ ਹੈ, ਕੱਲੀ ਸ਼ਰਟ 1500 ਦੀ ਹੈ, ਵਿਦ ਬਾਟਮ ਡਾਈ ਹੋ ਕੇ, ਚਾਹੇ Silk ਦਾ ਲਓ ਚਾਹੇ ਕਰੇਪ ਦਾ ਲਓ, ਉਹ 2200 ਚ ਮਿਲਣਾ ਹੈ।
ਬਾਈ।
ਠੀਕ ਹੈ, ਦੁਪੱਟਾ ਤੁਹਾਨੂੰ ਅਲੱਗ ਹੈ। ਲਓ ਜੀ, ਕਰੋ ਨੋਟ, ਫਿਰੋਜ਼ੀ ਕਲਰ ਦਾ ਬਹੁਤ ਹੀ ਪਿਆਰਾ ਵਿੱਚ ਗ੍ਰੀਨ ਜਿਹਾ ਤੁਹਾਨੂੰ ਦਿਖ ਰਿਹਾ ਹੈ। ਠੀਕ ਹੈ, ਲਓ ਜੀ, ਅਗਲਾ ਫਿਰੋਜ਼ੀ ਦੇ ਨਾਲ ਦਾ ਹੀ ਤੁਹਾਨੂੰ ਮਿਲ ਰਿਹਾ ਗ੍ਰੀਨ। ਠੀਕ ਹੈ ਜੀ, ਪਿੰਕ ਨਾਲ ਉਠਾਅ ਆ ਰਿਹਾ ਵਿੱਚ। ਲਓ ਜੀ, ਅਗਲਾ ਲਓ, ਬਲੂ ਬਾਟਮ ਲੱਗੂਗੀ ਇਹਨੂੰ ਤੇ ਬਹੁਤ ਹੀ ਸੋਹਣਾ।
ਹਾਂਜੀ।
ਤੁਹਾਨੂੰ ਬਾਟਮ ਇੱਥੋਂ ਪਤਾ ਲੱਗ ਜਾਣਾ ਕੰਨੀ ਤੋਂ, ਜਦੋਂ ਤੁਹਾਡੇ ਕੋਲੇ ਆਊਗਾ ਵੀ ਕਿਹੜੀ ਬਾਟਮ ਲੱਗੂਗੀ ਇਹਨੂੰ। ਸਰਮਈ ਬਲੂ ਜੀ ਹੈ ਨਾ, ਕਿ ਨੇਵੀ ਬਲੂ ਹੈ?
ਸੋਹਣਾ ਵਾਲਾ ਬਲੂ ਆ।
ਹਾਂ, ਸੋਹਣਾ ਜਿਹਾ ਬਲੂ ਕਲਰ ਹੈ, ਉਹ ਵਾਲੀ ਤੁਹਾਨੂੰ ਬਾਟਮ ਲੱਗੂਗੀ ਇਹਦੇ ਨਾਲ।
ਸੇਮ ਆ।
ਹਾਂ, ਬਲੂ ਤੇ ਨਾਲ ਇਹਦੇ ਵਿੱਚ ਪੀਚੀ ਪੀਚੀ ਜਿਹਾ ਔਰੇਂਜ ਜਿਹਾ ਹਨਾ ਪ੍ਰਿੰਟ ਤੁਹਾਨੂੰ ਕਲਰ ਉੱਭਰ ਕੇ ਦਿਖ ਰਿਹਾ ਹੈ।
ਹਾਂਜੀ।
ਲਓ ਜੀ, ਅਗਲਾ ਤੁਹਾਨੂੰ ਇਹ ਮਿਲੂਗਾ। ਲਓ ਜੀ, ਬੁਣਤੀ ਦੇਖ ਲਓ ਪਹਿਲਾਂ, ਨੋਟ ਕਰ ਲਓ। ਇਹ ਵਾਲੀ ਬੁਣਤੀ ਆਊਗੀ ਤੁਹਾਡੇ ਕੋਲ, ਪਿੰਕ ਦਾ ਉਠਾ ਆ ਰਿਹਾ ਤੇ ਇਹਨੂੰ ਜਿਹੜੀ ਬਾਟਮ ਲੱਗੂਗੀ ਉਹ ਲੱਗੂਗੀ ਇਹ ਵਾਲਾ ਕਲਰ ਹੈ, ਗ੍ਰੇ ਬਲੂਇਸ਼ ਗ੍ਰੇ ਜਿਹਾ ਹਨਾ, ਗ੍ਰੇ ਜਿਹਾ ਕਲਰ ਹੈ ਇਹਦਾ, ਡਾਰਕ ਗ੍ਰੇ, ਸੁਰਮਈ ਗ੍ਰੇ ਜਿਹਾ, ਉਹ ਇਹਨੂੰ ਬਾਟਮ ਲੱਗੂਗੀ।
ਗ੍ਰੇਇਸ਼ ਹੈ। ਹਾਂਜੀ।
ਠੀਕ ਹੈ ਜੀ, ਲਓ, ਬਹੁਤ ਸੋਹਣੀ ਬੁਣਤੀ ਹੋਈ ਵੀ ਹੈ, ਬਹੁਤ ਹੀ ਪਿਆਰਾ। ਲਓ
ਇਹਨਾਂ ਦੇ ਮੀਟਰ ਵੀ ਗਏ ਆ।
ਲਓ ਜੀ, ਅਗਲਾ ਮੈਂਗੋ ਕਲਰ, ਮੈਂਗੋ ਜਿਹਾ ਲੱਗ ਰਿਹਾ ਮੈਨੂੰ ਹਨਾ।
ਹਾਂਜੀ। ਹਾਂਜੀ।
ਹਾਂ, ਬਹੁਤ ਸੋਹਣਾ ਜਿਹਾ ਕਲਰ ਹੈ, ਨੋਟ ਕਰ ਲਓ ਤੁਸੀਂ। ਤੇ ਇਹਨੂੰ ਤੁਸੀਂ ਮੈਨੂੰ ਲੱਗਦਾ ਜੇ ਸੇਮ ਜਿਹੜੀ ਹੈ ਵਿੱਚ ਬੂਟੀ ਦਿਖ ਰਹੀ ਹੈ ਹਨਾ, ਜੇ ਉਹਦੀ ਬਾਟਮ ਕਰਾਉਂਗੇ ਤਾਂ ਜ਼ਿਆਦਾ ਸੋਹਣਾ ਲੱਗੂਗਾ, ਜਿਹੜਾ ਵਿੱਚ ਹੀ ਇਹਦੀ ਬੂਟੀ ਦਿਖ ਰਹੀ ਹੈ ਨਾ, ਜਾਂ ਫਿਰ ਜਿਹੜਾ ਬੇਸ ਕਲਰ ਹੈ, ਠੀਕ ਹੈ, ਉਹਦੀ ਹੀ ਬਾਟਮ ਲੱਗੂਗੀ ਇਹਨੂੰ।
ਹਾਂਜੀ, ਉਹਦੀ ਬਾਟਮ ਵੀ ਲਾ।
ਠੀਕ ਹੈ, ਬਹੁਤ ਸੋਹਣਾ ਤੁਹਾਡੇ ਕੋਲੇ ਸੂਟ ਪਹੁੰਚਣਾ ਹੈ। ਲਓ ਜੀ, ਕੱਲੀ ਸ਼ਰਟ ਲੈਣੀ ਚਾਹੋ, ਇਹਦੇ ਵਿੱਚ ਤੁਹਾਨੂੰ ਪੂਰਾ ਸੂਟ ਵੀ ਮਿਲ ਜੂਗਾ, ਇਹ ਜ਼ਿਆਦਾ ਫੈਬਰਿਕ ਹੈ, ਹੈਗਾ ਕਈਆਂ ਦੇ ਵਿੱਚ।
ਹਾਂਜੀ। ਕਈਆਂ 'ਚ ਹੈਗਾ ਪੂਰਾ ਸੂਟ, ਪੁੱਛ ਲਿਓ।
ਪੂਰਾ ਸੂਟ ਲੈਣਾ ਚਾਹੋ ਤਾਂ ਤੁਸੀਂ ਲੈ ਸਕਦੇ ਹੋ, ਕਈਆਂ ਦੇ ਵਿੱਚ ਜ਼ਿਆਦਾ ਫੈਬਰਿਕ ਵੀ ਹੈਗਾ। ਲਓ ਜੀ, ਦੇਖੋ ਅਗਲਾ ਇਹ ਆ ਗਿਆ, ਕਰੋ ਨੋਟ, ਬਹੁਤ ਸੋਹਣਾ। ਇਹਦੇ ਨਾਲ ਤੁਹਾਨੂੰ ਰਾਣੀ ਕਲਰ ਦੀ ਬਾਟਮ ਬਹੁਤ ਸੋਹਣਾ ਉਠਾ ਦਊਗੀ ਸੂਟ ਨੂੰ। ਠੀਕ ਹੈ, ਲਾਉਣ ਨੂੰ ਤੁਸੀਂ ਗ੍ਰੀਨ ਵੀ ਲਾ ਸਕਦੇ ਹੋ, ਐ ਨਹੀਂ ਕਿ ਜੇ ਕੰਨੀ ਤੇ ਪਿੰਕ ਦਿਖ ਰਿਹਾ ਤਾਂ ਉਹੀ ਲਾਉਣਾ, ਤੁਸੀਂ ਜਿਹੜਾ ਵਿੱਚ ਗ੍ਰੀਨ ਦਿਖ ਰਿਹਾ ਉਹ ਵੀ ਲਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਲਓ ਜੀ, ਇਹ ਤੁਹਾਨੂੰ ਮਿਲਣੀ ਹੈ ਕੱਲੀ ਸ਼ਰਟ 1500 ਦੀ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਕੁਛ ਅਸੀਂ ਹੋਰ ਆਈਟਮਾਂ। ਇਹ ਸਿਮਰ ਬ੍ਰਾਂਡ ਵਾਲਿਆਂ ਦਾ ਗਲਾਸ ਔਰਗੈਂਜ਼ਾ ਹੈ। ਪਹਿਲਾਂ ਤੁਹਾਨੂੰ ਅਸੀਂ ਮੋਡਲ ਦੀ ਬਾਟਮ ਨਾਲ ਦਿੱਤੀ ਸੀ, ਇਹ ਅੱਜ ਰਨਿੰਗ 'ਚ ਦਵਾਂਗੇ। ਠੀਕ ਹੈ ਜੀ, ਆਲ ਓਵਰ ਬਹੁਤ ਹੀ ਪਿਆਰਾ, ਦੇਖੋ ਤੁਸੀਂ ਫਲੋ ਦੇਖੋ ਸੂਟ ਦਾ, ਬਹੁਤ ਪਿਆਰਾ। ਐ ਨਹੀਂ ਸੋਚਣਾ ਹੈਗਾ ਵੀ ਔਰਗੈਂਜ਼ਾ ਹੈ ਤਾਂ ਪਤਾ ਨਹੀਂ ਖੜਮਾ ਹੋਊਗਾ, ਬਹੁਤ ਹੀ ਸੌਫਟ ਫੈਬਰਿਕ ਆਊਗਾ ਤੁਹਾਡੇ ਕੋਲ। ਤੇ ਇਹ ਤੁਹਾਨੂੰ ਮਿਲੂਗਾ 1750 ਚ ਸੂਟ ਵਿਦਆਊਟ ਦੁਪੱਟਾ, 1750 ਚ ਇਹ ਸੂਟ ਤੁਹਾਡੇ ਘਰ ਪਹੁੰਚਦਾ ਕਰਨਾ ਹੈ ਅਸੀਂ।
1750।
ਠੀਕ ਹੈ ਜੀ, ਅਗਲਾ ਕਲਰ ਤੁਹਾਨੂੰ ਇਹ ਮਿਲੂਗਾ, ਮੈਂ ਥੋੜ੍ਹਾ ਜਿਹਾ ਹੋਰ ਖੋਲਦੀ ਹਾਂ।
ਲਓ ਜੀ, ਦੇਖੋ, ਬਹੁਤ ਹੀ ਸੋਹਣਾ ਲੱਗ ਰਿਹਾ ਸੂਟ, ਬਹੁਤ ਹੀ ਪਿਆਰਾ। ਕਲਰ ਕਿਹੜਾ ਕਹਾਂਗੇ ਆਪਾਂ ਇਹਨੂੰ? ਕਾਫੀ ਕਾਫੀ ਚਾਕਲੇਟੀ ਜਿਹਾ, ਹਨਾ? ਤੇ ਉਹਦੇ ਵਿੱਚ ਖਿੜਵੇਂ ਖਿੜਵੇਂ ਫੁੱਲ, ਬਹੁਤ ਪਿਆਰਾ ਸੂਟ, ਸਿਮਰ ਬ੍ਰਾਂਡ ਤੇ ਪ੍ਰਾਈਸ ਹੈਗਾ ਸਿਰਫ 1750 ਰੁਪਏ।
1750।
ਲਓ ਜੀ, ਅਗਲਾ
ਬਲੈਕ।
ਬਲੈਕ। ਲਓ, ਐਨ ਲਸ਼ ਲਸ਼ ਕਰਦਾ ਫੈਬਰਿਕ ਹੈ, ਬਹੁਤ ਹੀ ਸੋਹਣਾ, ਸ਼ਾਈਨ ਬਹੁਤ ਪਿਆਰੀ ਇਹਨਾਂ ਦੇ ਵਿੱਚ। ਤੇ ਇਹ ਤੁਹਾਨੂੰ ਮਿਲਣਾ ਹੈ ਖਿੜਵੀਂ ਲੁੱਕ ਦਾ ਸੂਟ 1750 ਚ, ਗਲਾਸ ਔਰਗੈਂਜ਼ਾ ਬਾਏ ਸਿਮਰ ਬ੍ਰਾਂਡ। ਲਓ ਜੀ, ਅਗਲਾ। ਲਓ ਦੇਖੋ, ਮਸਟਰਡ ਤੇ ਮਸਟਰਡ ਦੇ ਉੱਪਰ ਬਹੁਤ ਪਿਆਰਾ ਜਿਹਾ ਪ੍ਰਿੰਟ, ਰਸਟੀ ਜਿਹਾ, ਠੀਕ ਹੈ ਜੀ। ਸਿਰਫ 1750 ਚ ਤੁਹਾਡੇ ਘਰ ਪਹੁੰਚਦਾ ਹੋ ਜਾਣਾ। ਬਹੁਤ ਸੋਹਣੇ ਸੂਟ ਨੇ ਇਹ, ਇਹਨਾਂ ਦੇ ਆਫਲਾਈਨ ਸਾਡੇ ਕੋਲੇ ਬਹੁਤ ਜ਼ਿਆਦਾ ਸੇਲ ਹੈ, ਬਹੁਤ ਪਿਆਰੇ ਪਸੰਦ ਕੀਤੇ ਸੂਟ ਨੇ ਇਹ। ਲਓ ਜੀ, ਅਗਲਾ ਦੇਖੋ, ਇਹ ਆ ਗਿਆ ਜੀ। ਤੁਸੀਂ ਜੇ ਕੰਨੀ ਤੋਂ ਦੇਖੋ ਫਿਰ ਤਾਂ ਇਦਾਂ ਦਾ ਹੈ, ਠੀਕ ਹੈ, ਜਿਹੜਾ ਵਿੱਚ ਮਸਟਰਡ ਜਿਹਾ ਤੁਹਾਨੂੰ ਵੁਡਨ ਮਸਟਰਡ ਜਿਹਾ ਕਲਰ ਦੇ, ਹਾਂ, ਬਰਾਊਨ ਮਸਟਰਡ ਜਿਹਾ ਹੁੰਦਾ ਜਿਹੜਾ ਉਹ, ਪਰ ਅਦਰਵਾਈਜ਼ ਇਹਦੀ ਜਿਹੜੀ ਹੈ ਗੋਲਡਨ ਜੀ ਲੁੱਕ ਹੈ, ਹੈਨਾ?
ਮਸਟਰਡ ਬਰਾਊਨ।
ਬਹੁਤ ਪਿਆਰਾ ਜਿਹਾ। ਅਗਲਾ ਇਹ ਵਾਲਾ, ਇਹਦੇ ਨਾਲ ਦਾ ਮੈਨੂੰ ਲੱਗਦਾ ਇੱਕ ਪਹਿਲਾਂ ਦਿਖਾਇਆ ਮੈਂ ਸ਼ਾਇਦ, ਹਨਾ?
ਹਾਂਜੀ।
ਹਾਂ, ਇਹ ਦੂਸਰਾ ਕਲਰ ਹੈ। ਲਓ, ਕਰੋ ਜੀ ਨੋਟ, ਠੀਕ ਹੈ, ਰਸਟੀ ਜੀ ਪ੍ਰਿੰਟਿੰਗ ਵਿੱਚ ਤੇ ਕਲਰ ਹੈਗਾ ਇਹਦਾ ਮਾਊਸ, ਹਾਂ, ਮਾਊਸ ਜਿਹਾ ਹੀ ਕਲਰ ਹੈ ਇਹਦਾ।
ਮਾਊਸ, ਡਾਰਕ ਮਾਊਸ।
ਲਓ ਜੀ, ਅਗਲਾ ਬਲੂ, ਰਾਇਲ ਬਲੂ ਜਿਹਾ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਆ ਲਓ, ਬਹੁਤ ਸੋਹਣਾ ਫਿਰੋਜ਼ੀ ਬਲੂ ਜਿਹਾ, ਹਨਾ? ਹਾਂ, ਲਓ ਇੱਥੋਂ ਦੇਖ ਲਓ ਕੰਨੀ ਤੋਂ, ਤੇ ਘੁਲਵੇਂ ਜੀ ਮੋਟੇ ਪ੍ਰਿੰਟ ਤਾਂ ਬਹੁਤ ਪਿਆਰਾ ਲੱਗ ਰਿਹਾ ਸੂਟ। ਤੁਹਾਨੂੰ ਨਾ ਹੱਥ ਲਾ ਕੇ ਕੱਪੜੇ ਨੂੰ ਆਨੰਦ ਆ ਜਾਣਾ, ਲਾਈਟ weight fabric ਆਉਣਾ ਤੁਹਾਡੇ ਕੋਲ। ਲਓ ਜੀ, ਅਗਲਾ ਪਿੰਕ, ਗਾਜਰੀ ਪਿੰਕ, ਹਾਂ, ਗਾਜਰੀ ਜਿਹੀ ਹੈ। ਲਓ ਜੀ, ਦੇਖੋ ਲਸਟਰ, ਦੇਖੋ ਫੈਬਰਿਕ 'ਚ ਲਸ਼ ਲਸ਼ ਕਰਦਾ ਸੂਟ, ਸਿਰਫ 1750 'ਚ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ ਜਿਹਨੂੰ ਤੁਸੀਂ ਸ਼ੇਅਰ ਕਰਨਾ ਤੇ ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ ਮਿਲਾਂਗੇ।